ਵਾਲੇ ਉਹਨਾਂ ਦੇ ਭੋਗ ਲੰਗਰਾਂ ਉਪਰੰਤ ਲੰਗਰਾਂ ਦੀ ਸੇਵਾ ਕਰਨ ਵਾਸਤੇ ਸੇਵਾਦਾਰ ਤੁਹਾਡੇ ਗਵਾੜ ਵਿੱਚ ਆਏ ਨੇ ਭਾਈ। ਵੱਧ ਤੋਂ ਵੱਧ ਆਟਾ, ਦਾਲ, ਖੰਡ, ਘਿਓ, ਮਾਇਆ ਦੇ ਕੇ ਪੁੰਨ ਦੇ ਭਾਗੀ ਬਣੋ।
ਉਹਦਾ ਬੋਲ ਲੈ।
6 ਅਗਸਤ ਨੂੰ ਭਿੱਖੀ ਵਿਖੇ ਸੰਤਾਂ ਦੇ ਭੋਗ ਪਾਏ ਜਾਣਗੇ ਭਾਈ। ਵੱਧ ਤੋਂ ਵੱਧ ਸੰਗਤਾਂ ਪਹੁੰਚ ਕੇ ਭੋਗ ਵਿੱਚ ਸਮੇਂ ਆਪਣੀ ਹਾਜ਼ਰੀ ਲਵਾਓ।
ਤੂੰ ਬੋਲ ਦੇ ਮਾੜਾ ਜਿਹਾ, ਮਾਈਕ ਲੈ ਕੇ ਬੋਲ ਦੇ ਮਾੜਾ। ਆ ਮਾਈਕ ਦੇ ਇਹਨੂੰ। ਬੋਲ ਦੇ ਸਰ, ਦੱਸ ਦੇ ਸਾਰਾ ਪ੍ਰੋਗਰਾਮ, ਸਾਰਾ ਪ੍ਰੋਗਰਾਮ ਦੱਸ ਦੇ।
20 ਤਰੀਕ ਨੂੰ ਸੰਤ ਬਾਬਾ ਦਰਸ਼ਨ ਜੀ ਬ੍ਰਹਮਲੀਨ ਹੋ ਚੁੱਕੇ ਸਨ। ਉਹਨਾਂ ਦਾ ਭੋਗ 6 ਤਰੀਕ ਨੂੰ। ਅੱਜ ਉਹਨਾਂ ਦੇ ਭੋਗਾਂ ਵਾਸਤੇ ਸਮੱਗਰੀ ਇਕੱਠੀ ਕੀਤੀ ਜਾ ਰਹੀ ਹੈ। ਮਾਇਆ ਜੋ ਵੀ ਹੈ, ਕਣਕ, ਆਪਣਾ ਪੁੰਨ ਦਾ ਭਾਗੀ ਬਣੋ, ਥੋੜੇ ਚੋਂ ਥੋੜਾ, ਬਹੁਤੇ ਚੋਂ ਬਹੁਤਾ ਕਰਕੇ ਦਾਨ ਜ਼ਰੂਰ ਪਹੁੰਚਾਓ ਭਾਈ। ਧੰਨਵਾਦ।
ਚਲੋ ਜੀ, ਧੰਨਵਾਦ। ਚਲੋ ਜੀ।
ਚੱਲ ਭਾਈ ਸੇਵਾਦਾਰਾ, ਟਰਾਲੀ ਤੋਰ ਕੇ ਰਾ। 100 ਰੁਪਇਆ ਗੁਪਤਦਾਨ, 200 ਰੁਪਇਆ ਸਾਡਾ ਚੈਤੂ ਮਿਸਤਰੀ ਲੰਗਰਾਂ 'ਚ ਹਿੱਸਾ ਪਾਉਂਦਾ, ਮਹਾਰਾਜ ਚੜ੍ਹਦੀ ਕਲਾ ਵਿੱਚ ਰੱਖੇ। ਉਧਰੋਂ ਭਾਈ ਮਾਤਾ ਕੋਲ ਜਾ ਕੇ ਸੇਵਾ 'ਚ ਹਿੱਸਾ ਪਾਉਂਦੇ ਨੇ।